ਪਲੇਟਾਂ ਨਿਕਲ ਜਾਣਗੀਆਂ।
ਆਹ ਪਿੰਡ ਅਲੀਪੁਰ ਰਾਈਆਂ ਦੇ ਵਿੱਚ ਅੱਜ ਆ ਜਿਹੜੇ ਨਜਾਇਜ਼ ਪਰਚੀਆਂ ਕੱਟ ਕੇ ਆ ਮੁੰਡੇ ਜਿਹੜੇ ਨੇ ਲੋਕਾਂ ਨੂੰ ਗੁੰਮਰਾਹ ਕਰਕੇ ਪੈਸੇ ਇਕੱਠੇ ਕਰਦੇ ਸੀਗੇ। ਆਹ ਦੇਖੋ ਜੀ, ਬਿਲਕੁਲ ਅੱਜ ਇਹ ਮੁੰਡੇ ਦੀ ਪਹਿਚਾਣ ਕਰੋ ਤੇ ਅਲੀਪੁਰ ਦੇ ਵਿੱਚ ਪਰਚੀਆਂ ਕੱਟ ਕੇ ਨਜਾਇਜ਼ ਨਜਾਇਜ਼ ਇਹ ਪਰਚੀਆਂ ਕੱਟ ਕੇ ਜਿਹੜੇ ਬਿਲਕੁਲ ਲੋਕਾਂ ਨੂੰ ਗੁੰਮਰਾਹ ਕਰਕੇ ਪੈਸੇ ਇਕੱਠੇ ਕਰਕੇ ਇਹ ਆਪਣਾ ਦਾਰੂ ਛੱਕਾ ਚਲਾਉਂਦੇ ਨੇ। ਆ ਸਰਦਾਰ ਮੁੰਡੇ ਨੇ ਕੌਮ ਦਾ ਨਾਮ, ਸਿੱਖ ਕੌਮ ਦਾ ਨਾਮ ਇਹ ਬਦਨਾਮ ਕਰ ਰਹੇ ਨੇ। ਤੇ ਅੱਜ ਜਥੇਦਾਰ ਜੀ ਵੱਲੋਂ ਤੇ ਪ- ਪਿੰਡ ਦੇ ਪਤਵੰਤੇ ਸੱਜਣਾਂ ਵੱਲੋਂ ਅੱਜ ਇਹਨਾਂ ਨੂੰ ਕਾਬੂ ਕਰਕੇ ਤੇ ਇਹਨਾਂ ਨੂੰ ਨਸੀਹਤ ਦਿੱਤੀ ਜਾ ਰਹੀ ਹੈ। ਆ ਦੇਖੋ ਜੀ, ਸਾਰੇ ਅੱਜ ਅਲੀਪੁਰ ਦੇ ਵਿੱਚ
ਪੂਰੇ ਪਟਿਆਲੇ ਸ਼ਹਿਰ ਦੇ ਲੋਕ, ਇਹਨਾਂ ਲੋਕਾਂ ਨੂੰ ਪਛਾਣ ਲਓ। ਇਹ ਲੋਕਾਂ ਦੇ ਘਰ ਜਨਾਨੀਆਂ ਹੁੰਦੀਆਂ, ਲੋਕੀ ਕਮਾਉਂਦੇ ਹੁੰਦੇ ਨੇ। ਇਹ ਸਾਲੇ ਅੰਦਰਾਂ 'ਚ ਵੜ ਕੇ ਕਿਤੋਂ ਸੌ, ਕਿਤੋਂ ਦੋ ਸੌ, ਕਿਤੋਂ ਪੰਜ ਸੌ ਵਹਿਮ 'ਚ ਪਾ ਕੇ ਦਾਰੂ ਨਾਲ ਸਵੇਰੇ ਰੱਜੇ ਨੇ ਅੱਠ ਵਜੇ। ਆ ਗੁਰੂ ਨਾਨਕ ਨਗਰ ਤੋਂ ਆਏ ਨੇ, ਪਰ ਇਹਨਾਂ ਨੂੰ ਮਾਫੀ ਦੇ ਰਹੇ ਸਿਰ ਪੱਕਾ ਕਰਕੇ।
ਕੌ- ਕੌਮ ਦਾ ਕੌਮ ਦਾ ਨਾਮ ਬਦਨਾਮ ਕਰ ਰਹੇ ਨੇ।
ਚਲ ਪਾਸੋਂ।